ਬੀਜੇਪੀ ਦੁਆਰਾ ਹੁਕਮ ਚਾਰ ਦਿੱਤੇ ਜਾਂਦੇ ਨੇ ਬੀਬੀਐਮਬੀ ਨੂੰ ਕਿ ਮੁਸੀਬਤ ਚੋਂ ਮੌਕਾ ਦੇਖੋ ਲੋਕਾਂ ਦਾ ਧਿਆਨ ਸ਼ਾਇਦ ਪੰਜਾਬ ਦਾ ਧਿਆਨ ਸ਼ਾਇਦ ਪੰਜਾਬ ਪੁਲਿਸ ਦਾ ਧਿਆਨ ਸ਼ਾਇਦ ਬਾਰਡਰ ਵੱਲ ਹੋਊਗਾ ਤਾਂ ਇਸ ਮੌਕੇ ਤੇ ਉਹਨਾਂ ਨੇ ਬੀਬੀਐਮਬੀ ਦੇ ਚੇਅਰਮੈਨ ਤੇ ਕੁਝ ਅਧਿਕਾਰੀਆਂ ਨੂੰ ਅੱਜ ਸਵੇਰੇ ਸਵੇਰੇ ਬਿਨਾਂ ਕਿਸੇ ਇਨਫੋਰਮੇਸ਼ਨ ਦੇ ਬਿਨਾਂ ਕਿਸੇ ਕਿਸੇ ਪ੍ਰਿਅਰ ਕੋਈ ਪਹਿਲਾਂ ਜਾਣਕਾਰੀ ਦੇ ਲੋਹੰਡ ਜਿਹੜਾ ਡੈਮ ਜਿਹੜਾ ਬਣਨਾ ਹੈ ਉੱਥੇ ਜਾ ਕੇ ਮਤਲਬ ਪੰਜਾਬ ਦਾ 200 ਕਿ ਉਸਕ ਪਾਣੀ ਵਾਲਾ ਗੇਟ ਬੰਦ ਕਰਕੇ ਹਰਿਆਣੇ ਵਾਲਾ ਗੇਟ ਖੋਲ੍ਹਿਆ ਜਦੋਂ ਹੀ ਮੈਨੂੰ ਪਤਾ ਲੱਗਿਆ ਮੈਂ ਇਮੀਡੀਏਟਲੀ ਉੱਥੋਂ ਨੰਗਲ ਵਾਸਤੇ ਰਵਾਨਾ ਹੋਇਆ ਤਾਂ ਚੇਅਰਮੈਨ ਸਾਹਿਬ ਨੂੰ ਦੱਸਿਆ ਗਿਆ ਕਿ ਤੁਹਾਡੇ ਕੋਲ ਕੋਈ ਆਰਡਰ ਨਹੀਂ ਤੁਹਾਡੇ ਕੋਲ ਗੇਟ ਖੋਲਣ ਦਾ ਕੋਈ ਅਧਿਕਾਰ ਨਹੀਂ ਤਾਂ ਉਹ ਗੇਟ ਜਿਹੜਾ ਦੁਬਾਰਾ ਬੰਦ ਕਰਕੇ ਪੰਜਾਬ ਨੂੰ ਦੁਬਾਰਾ ਰੀਸਟੋਰ ਕਰਤਾ ਉਹ ਪਾਣੀ ਜਦੋਂ ਨੰਗਲ ਆਏ ਇੱਥੇ ਵੀ ਉਹਨੂੰ ਪੁੱਛਿਆ ਗਿਆ ਕਿ ਕੋਈ ਆਰਡਰ ਦਿਓ ਕੱਲ੍ਹ ਮਾਨਯੋਗ ਹਾਈ ਕੋਰਟ ਦਾ ਆਰਡਰ ਆਇਆ ਉਹਦੇ ਵਿੱਚ ਉਹਨੇ ਕਿਤੇ ਨਹੀਂ ਲਿਖਿਆ ਕਿ ਪਾਣੀ ਦੇ ਦਿਓ ਉਸ ਆਰਡਰ ਦੇ ਵਿੱਚ ਮੇਨਾ ਜੀ ਸਭ ਬੈਠੇ ਨੇ ਉਸ ਆਰਡਰ ਦੇ ਵਿੱਚ ਇਹ ਲਿਖਿਆ ਹੈ ਜਿਹੜਾ ਕੱਲ ਦਾ ਆਰਡਰ ਦਾ ਪੁਆਇੰਟ ਹੈ ਜਿਹੜਾ ਆ ਆਰਡਰ ਹੈ ਜੀ ਮਾਨਯੋ ਭਾਈ ਕੋਰ ਦਾ ਇਹਦੇ ਵਿੱਚ ਇਹ ਲਿਖਿਆ ਇਹਨਾਂ ਨੇ ਕਿ 2525 ਨੂੰ ਜਿਹੜੀ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਦੇ ਵਿੱਚ ਜਿਹੜੀ ਗਵਰਨਮੈਂਟ ਆਫ ਇੰਡੀਆ ਦੇ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਜਿਹੜੀ ਮੀਟਿੰਗ ਹੋਈ ਸੀ ਇਹ ਉਹਦੇ ਮੁਤਾਬਕ ਜਿਹੜਾ ਤੁਸੀਂ ਚਲੋ ਦੋਨੇ ਬੈਠ ਕੇ ਗੱਲ ਕਰ ਲੋ ਔਰ 2 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਆਰਡਰ ਨਹੀਂ ਕਿ ਪਾਣੀ ਦੇ ਦਿੱਤਾ ਜਾਵੇ। ਉਹਦੇ ਵਿੱਚ ਸਿਰਫ ਇਹ ਲੈ ਮੈਂ ਤੁਹਾਨੂੰ ਕਾਪੀ ਦੇ ਦਾਂਗੇ ਅਸੀਂ ਹਾਈ ਮਾਨਯੋਗ ਕੋਰਟ ਦੇ ਫੈਸਲੇ ਦੀ। ਆ ਇਹਨਾਂ ਨੇ ਬਾਚ ਯੂਨੀਅਨ ਹੋਮ ਸੈਕਟਰੀ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਿਹਦੇ ਵਿੱਚ ਇਹ ਵੀ ਇਹ ਲਿਖਿਆ ਹੋਇਆ ਕਿ ਇਟ ਵਾਸ ਐਡਵਾਈਸਡ ਨਾਟ ਆਰਡਰ। ਸਲਾਹ ਦਿੱਤੀ ਜਾਂਦੀ ਹੈ ਕਿ ਇਹ 4500 ਕੇਜ ਜਿਹੜਾ ਐਕਸਟਰਾ ਬਾਟਰ ਵਾਲਾ ਭਾਖੜਾ ਟਾਈਮ ਹਰਿਆਣਾ ਮੰਗ ਰਿਹਾ ਉਹਨੂੰ ਮਤਲਬ ਰਿਕੁਆਇਰਮੈਂਟ ਜਿਹੜੀ ਉਹਨਾਂ ਦੀ ਹੈਗੀ ਉਹਨੂੰ ਪੂਰਾ ਕਰਨ ਬਾਰੇ ਵਿਚਾਰ ਕੀਤਾ ਜਾ ਰਿਹਾ ਕੋਈ ਇਸੇ ਨੂੰ ਆਰਡਰ ਬੰਨੀ ਬੈਠੇ ਨੇ ਇਹ ਤਾਂ ਪ੍ਰੈਸ ਰੀਲੀਜ਼ ਹੈ ਉਹਦੇ ਇਸ ਮੀਟਿੰਗ ਦੇ ਮਿਨਿਟਸ ਕਿੱਥੇ ਨੇ ਆਰਡਰ ਕਿੱਥੇ ਹੈ ਜਦੋਂ ਅੱਜ ਚੇਅਰਮੈਨ ਸਾਹਿਬ ਨੂੰ ਪੁੱਛਿਆ ਗਿਆ ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਸਿਰਫ ਫੱਟਾ ਚੱਕਣ ਭੇਜ ਦਿੱਤੇ ਇੱਥੇ ਹਾਈ ਕੋਰਟ ਨੇ ਇਹ ਵੀ ਕਿਹਾ ਜੇ ਤੁਹਾਨੂੰ ਪਸੰਦ ਨਹੀਂ ਹੈਗਾ ਤੁਹਾਨੂੰ ਨਹੀਂ ਮੰਨਦੇ ਤੁਸੀਂ ਇਸ ਸਪੈਸ਼ਲ ਤਾਂ ਤੁਸੀਂ ਇਹਨੂੰ ਚੈਲੰਜ ਵੀ ਕਰ ਸਕਦੇ ਸਾਨੂੰ ਮੌਕਾ ਤਾਂ ਦਿਓ ਸੁਪਰੀਮ ਕੋਰਟ ਜਾਣ ਦਾ ਤੁਹਾਨੂੰ ਐਸੀ ਕਿਹੜੀ 8 ਦਿਨਾਂ ਦੀ ਮਤਲਬ ਐਮਰਜੈਂਸੀ ਪੈ ਗਈ ਜਿਹੜੀ ਫਸਲ 8 ਦਿਨਾਂ ਚ ਹੀ ਹੁੰਦੀ ਹੈ ਔਰ ਤੁਹਾਨੂੰ ਇਮੀਡੀਏਟਲੀ 8500 ਕਿਉਂ ਸੇ ਚਾਹੀਦਾ ਜਦ ਕਿ ਤੁਹਾਡੇ 4000 ਨਾ ਸਰੀ ਜਾਂਦਾ ਕਿ 9 ਮਹੀਨਿਆਂ ਦਾ ਸਾਰਾ ਅਪ੍ਰੈਲ 4000 ਨਾਲ ਹੀ ਕੱਢਿਆ ਮਈ ਚ ਪਤਾ ਨਹੀਂ ਕਿ ਕੀ ਹੋ ਗਿਆ ਇਹਨਾਂ ਨੂੰ 100 ਮੈਂ ਹੰਬਲੀ ਰਿਕੁਐਸਟ ਕਰਦਾ ਬੀਬੀਐਮਬੀ ਇਸ ਤਰ੍ਹਾਂ ਦੀਆਂ ਇਲੀਗਲ ਕਾਰਵਾਈਆਂ ਨਾ ਕਰੇ ਬੀਜੇਪੀ ਨੂੰ ਵੀ ਕਹਿਣਾ ਕਿ ਇੱਕ ਪਾਸੇ ਤਾਂ ਦੇਸ਼ ਜਿਹੜਾ ਹੈ ਉਹ ਖਾਸ ਤੌਰ ਤੇ ਪੰਜਾਬ ਦੇ ਬਾਰਡਰ ਤੇ ਤਾਂ ਬਹੁਤ ਜ਼ਿਆਦਾ ਟੈਨਸ਼ਨ 532 ਕਿਲੋਮੀਟਰ ਸਾਡਾ ਬਾਰਡਰ ਅਸੀਂ ਫੌਜਾਂ ਕਿੱਥੇ ਲਾਈਏ 50 ਪੁਲਿਸ ਅਸੀਂ ਕਿੱਥੇ ਲਾਈਏ ਜੀ ਅਸੀਂ ਬਾਰਡਰ ਤੇ ਲਾਈਏ ਜਾਂ ਇੱਥੇ ਟੈਂਮਾਂ ਤੇ ਲਾਈਏ ਆ ਤੁਸੀਂ ਹਰ ਰੋਜ਼ ਸਵੇਰੇ ਸਵੇਰੇ ਚੋਰੀ ਕਰਨਾਗੇ ਪਾਣੀ ਦੀ ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਆ ਚ ਬੜੀ ਮੰਦਪਾਗੀ ਗੱਲ ਹੈ ਬੜੀ ਮੰਦਪਾਗੀ ਗੱਲ ਹੈ ਉਹ ਲੋਕ ਇਕੱਠੇ ਹੋਗੇ ਆਪ ਆਲਾਕੇ ਦੇ ਲੋਕ ਵੀ ਤਾਂ ਪੈਸੇ ਹੀ ਨਹੀਂ 20 ਪਿੰਡ ਇੱਥੇ ਹੈ ਜਿਹਨੇ ਜਿੱਥੇ ਪਾਣੀ ਨਹੀਂ ਪਹੁੰਚਦਾ 500 ਏਕੜ ਇੱਕ ਪਿੰਡ ਦੀ ਬੰਜਰ ਹੋਈ ਪਈ ਹੈ ਅੱਜ ਤਾਂ ਉਹਨਾਂ ਨੂੰ ਪਾਣੀ ਦੇਣ ਨੂੰ ਪੈਦਿਆ ਤੇ ਤੁਸੀਂ ਹੁਣ ਕਹਿੰਦੇ ਸਾਨੂੰ ਐਕਸਟਰਾ ਦੇ ਦਿਓ ਕਿਉਂਕਿ ਸਾਨੂੰ 10 ਸਾਲ 15 ਸਾਲ ਪਹਿਲਾਂ ਮਿਲਦਾ ਰਿਹਾ ਹੁਣ ਉਹ ਹੱਤ ਜਿਹੜੀ ਹੈ ਉਹ ਹੱਕ ਥੋੜੀ ਬਣ ਗਿਆ ਰਾਈਟ ਥੋੜੀ ਬਣ ਗਿਆ ਨਾ ਸੋ ਨਾ ਹਾਈ ਕੋਰਟ ਨੇ ਕੋਈ ਆਰਡਰ ਦਿੱਤਾ ਕਿ ਪਾਣੀ ਛੱਡੋ ਨਾ ਕਿਸੇ ਕਮੇਟੀ ਦੀ ਮੀਟਿੰਗ ਚ ਕੋਈ ਇਸ ਤਰ੍ਹਾਂ ਦਾ ਹੋਇਆ ਹੈ ਬੀਬੀਐਮਬੀ ਦੇ ਜਿਹੜੀਆਂ ਮੀਟਿੰਗਾਂ ਨੇ ਉਹ ਤੁਹਾਨੂੰ ਪਤਾ ਹੀ ਹੈ ਕਿ ਉਹ 3 3 ਘੰਟੇ ਦਾ ਨੋਟਿਸ ਦੇ ਕੇ ਕਿਵੇਂ ਬੁਲਾ ਸਕਦੇ ਮੀਟਿੰਗ ਜਿਹੜੇ ਪੰਜਾਬ ਜਾਂਦਾ ਹੀ ਨਹੀਂ 60% ਸਾਡਾ ਹਿੱਸਾ ਹੈ ਨਾ ਮੈਨੂੰ ਕੋਈ ਫੋਨ ਆਇਆ ਚੇਅਰਮੈਨ ਦਾ ਕਿ ਮੈਂ ਚਲ ਜਾਣ ਲੱਗਿਆ ਜੀ ਉਧਰ ਅਸੀਂ 60% ਦੇ ਹਿੱਸੇਦਾਰੇ ਚ ਸਾਨੂੰ ਨਹੀਂ ਪਤਾ ਸਾਥੋਂ ਚੋਰੀਆਂ ਲੈ ਜਾਵੇ ਪਾਣ ਮੰਤਰ ਐਫ ਆਈ ਆਰ ਐਮ ਆਈ ਆਰ ਹੋਣੀ ਚਾਹੀਦੀ ਜੀ ਚੇਅਰਮੈਨ ਦੇ ਖਿਲਾਫ ਇਸ ਇਲਲੀਗਲ ਜਿਹੜੀ ਕਾਰਵਾਈ ਆ ਉਹਦੇ ਖਿਲਾਫ ਜਿਹੜਾ ਐਫ ਆਈ ਆਰ ਹੋਣੀ ਚਾਹੀਦੀ ਜੀ ਸੁਪਰੀਮ ਕੋਰਟ ਦੀ ਤਿਆਰੀ ਹੈ ਅਸੀਂ ਚੈਲੰਜ ਕਰਾਂਗੇ ਸਾਨੂੰ ਹਾਈ ਕੋਰਟ ਨੇ ਕਿਹਾ ਕਿ ਰਾਈਟ ਦਿੱਤਾ ਕਿ ਤੁਸੀਂ ਜਾ ਸਕਦੇ ਹੋ ਲੱਗਦਾ ਕਿ ਬਾਕੀ ਬਾਕੀ ਤੁਸੀਂ ਕਿਹਨੂੰ ਐਫ ਆਈ ਆਰ ਦੀ ਉਹ ਅਸੀਂ ਲੀਗਲੀ ਅਸੀਂ ਪੁੱਛਦੇ ਹਾਂ ਕਿ ਕਿਹੜਾ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਆਏ ਸੀ ਉਹ ਉਹ ਕਹਿੰਦੇ ਆ ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਮੈਨੂੰ ਮਿਲਣਗੇ ਹਾਂ ਜੀ ਹਾਂ ਮੈਨੂੰ ਕਿਹਾ ਹਾਂ ਜੀ ਹਾਂ ਜੀ ਉਹ ਮੈਨੂੰ ਸ਼ਾਮ ਨੂੰ ਮਿਲਣਗੇ ਆ ਜਾਣ ਅਸੀਂ ਉੱਥੇ ਗੱਲ ਕਰਾਂਗੇ ਕਿ ਹਾਂ ਜੀ ਦੱਸੋ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਗਏ ਸੀ ਤੁਸੀਂ ਕਿੱਥੇ ਲਿਖਿਆ ਹੋਇਆ ਕਿ 8500 ਛੱਡ ਦੋ ਹਾਈ ਕੋਰਟ ਨੇ ਲਿਖਿਆ ਹੈ ਹੋਮ ਸੈਕਟਰੀ ਨੇ ਲਿਖਿਆ ਹੈ ਕੀ ਨਹੀਂ ਲਿਖਿਆ ਦੱਸੋ ਬਾਦਸ਼ਾਹ ਉਹ ਵੀ ਤੁਸੀਂ ਇੱਥੇ ਐਸੀ ਮੁਲਾਕਾਤ ਤੇ ਸੰਭਵ ਕਿਉਂ ਨਹੀਂ ਹੋ ਸਕੀ ਕੀ ਕਾਰਨ ਹੈ ਇੱਥੇ ਹਾਲਾਤ ਤਾਂ ਦੇਖੋ ਨਾ ਲੋਅਰ ਨੋਟ ਦੇ ਬਣ ਸਕਦੇ ਸੀ ਅਸੀਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਕਿ ਤੁਸੀਂ ਪਹਿਲਾਂ ਤੁਹਾਨੂੰ ਅਸੀਂ ਸੇਫਲੀ ਅਸੀਂ ਤੁਹਾਨੂੰ ਇੱਥੋਂ ਚਲੇ ਜਾਓ ਕਿਉਂਕਿ ਲੋਕ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਲੋਕ ਫਿਰ ਅਸੀਂ ਡੈਮ ਅਸੀਂ ਇਸੇ ਕਰਕੇ ਤਾਂ ਕਿਹਾ ਸੀਗਾ ਕਿ ਪੁਲਿਸ ਅਸੀਂ ਡੈਮ ਸੇਫਟੀ ਵਾਸਤੇ ਲਾਈ ਹੈ ਲੋਕ ਆਗੇ ਪਬਲਿਕ ਆ ਗਈ ਇੱਥੇ ਕੀ ਪੁਰਸਾ ਵਾ ਕੇ ਲੋਕ ਲੋਹੰਡ ਆ ਗਏ ਜਦੋਂ ਜਿਉਂ-ਜਿਉਂ ਪਤਾ ਲੱਗੀਆਂ ਲੋਕ ਆਈ ਜਾਂਦੇ ਪਾਣੀ ਦੇ ਕੋ ਐਸੀ ਇੱਕ ਚੀਜ਼ ਹੈ ਪੰਜਾਬੀਆਂ ਦੀ ਲਾਈਫਲਾਈਨ ਹੈ ਸੋ ਉਹਦੇ ਨਾਲ ਤੁਸੀਂ ਛੇੜਛਾੜ ਕਰੋਗੇ ਔਰ ਉਹ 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 ਚੋਰੀਆਂ ਡਾਕਾ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਪਬਲਿਕ ਜਿਹੜੀ ਆ ਉਹਦੇ ਰੋਸ ਨੂੰ ਰੁਕਾਉਂਦੇ ਨੇ ਤਾਂ ਮਾਦਾ ਕਾਨੂੰਨ ਹੀ ਆ ਲਾਈਨਾਂ ਪਾਉਣ ਦੀ ਲੋੜ ਹੈ ਸੇਫਟੀ ਐਕਟ ਬਣਾਇਆ ਗਿਆ ਇਸੇ ਕਦਰ ਪਰ ਹੋ ਕੀ ਰਿਹਾ ਹੈ ਉਹ ਬਸ ਲੜਾ ਰਹੇ ਨੇ ਆਪਦਾ ਮੈਸੇ ਅਫਸਰ ਉਹ ਢੂੰਡ ਰਹੇ ਆ ਮੈਂ ਇੱਕ ਕਾਰਵਾਈ ਦੀ ਸਖਤ ਨਿੰਦਾ ਕਰਦਾ ਜੋ ਚੇਅਰਮੈਨ ਸਾਹਿਬ ਆ ਪਾ ਕੇ ਕਹਿੰਦੇ ਅਸੀਂ ਗੇਟ ਖੋਲ੍ਹਾਂਗੇ ਇਹ ਸਾਡੀ ਬੀਬੀਐਮਬੀ ਹੈ ਜੇ ਲੀਗਲੀ ਵੀ ਦੇਖਿਆ ਜਾਵੇ ਨਾ ਤਾਂ ਸਾਡੀ ਤਾਂ ਉਹ ਤੇ ਫੋਟੋ ਵੀ ਲਾਉਂਦੇ ਉਹ ਆ ਦੇ ਦਫਤਰ ਚ ਹਰਿਆਣਾ ਤੇ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਹੋਈ ਫ਼ੋਟੋ ਸਾਡੀ ਲਾਉਂਦੇ। ਸਾਡਾ ਸਮਝਦੀ ਕੁਛ ਨਹੀਂ। ਸਾਡੇ ਬਰੁੱਤਾਂ ਜਿਹੜੇ ਹਾਈ ਕੋਰਟਾਂ ਜਾਂਦੇ ਨੇ ਉਹਦਾ ਪੈਸਾ ਸਾਨੂੰ ਦੇਣਾ ਪੈਂਦਾ ਜੀ। ਜਿੰਨੇ ਵਕੀਲ ਕਰਨਗੇ ਜਿੰਨੇ ਉਹਨਾਂ ਨੇ ਫੀਸਾਂ ਉਹਨਾਂਗੇ 60% ਪੰਜਾਬ ਦੇਊਗਾ। ਕਿਉਂ ਦੇਊਗਾ? ਮਾਨ ਸਾਹਿਬ ਮਾਨ ਸਾਹਿਬ ਬਾਟਲ ਨੂੰ ਤੁਸੀਂ ਫੇਲਰ ਹੈ। ਹਰਿਆਣਾ ਗਵਰਨਮੈਂਟ ਮੰਨ ਨਹੀਂ ਰਹੀ ਫੈਕਟਸ ਜਿਹੜੇ ਨੇ ਉਹ ਚੇਂਜ ਕਰਨੇ ਚਾਹੀਦੇ ਇਹ ਪਹਿਲਾਂ। ਕਿਹੜੇ ਜੇ 21 ਮਈ ਤੋਂ ਬਾਅਦ ਅਲਾਟ ਹੋ ਜੂਗਾ ਨਾ ਪਾਣੀ ਉਹਨਾਂ ਨੂੰ। ਫੈਕਟ ਪਹਿਲਾਂ ਫੈਕਟ ਬਤਾਵੋ ਕਿ ਪਾਣੀ ਦੇ ਰਹੇ ਸੀ ਵਿਕੜ ਬਿਨਾਂ ਫੈਕਟਾਂ ਤੋਂ ਦੇ ਰਹੇ ਹਰਮੀ ਨੇ ਬੀਵੀ ਅੰਮੀ ਦੀ ਮੀਟਿੰਗ ਵਿੱਚ 6 ਮਹੀਨਿਆਂ ਤੋਂ ਚਿੱਠੀਆਂ ਲਿਖਦੇ ਜਾ ਰਹੇ ਆ ਕਿ ਤੁਹਾਡਾ ਪਾਣੀ ਘਟੂਆ ਇਸ ਵਾਰ ਤੁਸੀਂ ਸੰਜਮ ਨਾ ਵਰਤੋ ਤੁਹਾਡਾ ਤੁਸੀਂ ਮਈ ਤੱਕ ਚਲਾਉਣਾ ਹੈ ਨਹੀਂ ਮੰਨੇ ਪੁਰਾਣੀਆਂ ਆਦਤਾਂ ਫਸਮ ਸਾਹਿਬ ਉਹ ਪੁਰਾਣੀਆਂ ਆਦਤਾਂ ਕਰਮ ਚੱਲ ਰਹੀਆਂ ਲੱਗਦੀਆਂ ਹੈ ਇਸ ਤੋਂ ਬਾਅਦ ਲੱਗਦਾ ਨਹੀਂ ਕਿ ਲੜਾਈ ਹੋਰ ਵੱਡੀ ਹੈ ਸਿੰਗਲ ਬੋਰਡ ਦੀ ਸਰ ਕਿਉਂਕਿ 60% ਹਿੱਸਾ ਹੈ ਸਿੰਗਲ ਬੋਰਡ ਸਿੰਗਲ ਹੈ ਉਹ 40% ਤਿੰਨ ਬੋਟਾ ਓਰ ਤੇ ਵੀ ਰਾਜਨੀਤੀ ਹੁੰਦੀ ਹੈ ਸਰ ਇਹ ਵੀ ਲੜਾਈ ਵੱਡੀ ਲੱਗਦੀ ਹੈ ਨਹੀਂ ਹੋਈ ਹੈ ਨਾ ਹੁਣ ਕੀ ਹੁਣ ਕੀ ਕੀਤਾ ਹੈ ਰਾਜਸਥਾਨ ਤੇ ਹਰਿਆਣਾ ਨੇ ਵੋਟ ਪਾ ਕੇ ਕਿ ਦੋ ਇੱਕ ਨਾਲ फैसला करता है किसको बोल रहे हैं वो आपको बोल रहे हैं और हाँ नहीं नहीं तो आपको। नहीं नहीं वो तो मंत्री है उनको बोलो ना कि सेंटर को जिन्होंने जो ऑर्डर देते हैं बिट्टू जी को बोलो की देशद्रोह का मुकदमा वो जहाँ वो बड़े देशभक्त बैठे हैं ना जो हर को हर एक को देशभक्ति का सर्टिफिकेट देते हैं जो उनसे करवाओ ना तो बिट्टू जी आप तो सेंट्रल गवर्नमेंट का हिस्सा हो जो वहां से ऑर्डर करती है बीबीएमबी को क्या आज आज उठा दो ये मतलब हर चीज़ हमारे पे ही मतलब हम पर तो ये संकट मरा गया है एक तरीक तक तो कोई मुद्दा नहीं था ये अब उसके बाद जब इन्होंने खुद ही फैसला कर लिया कि हम इतना पानी देंगे और इतना छोड़ देंगे ऐसे कैसे छोड़ देंगे ਵਾਜਵਾ ਦਾ ਇਹ ਬਿਆਨ ਆਇਆ ਕਹਿੰਦਾ ਕਿ ਧਰਮਾ ਕੀਤਾ ਜਾ ਰਿਹਾ ਹੈ ਜੀ ਲੋਕਾਂ ਚ ਆਪਣਾ ਪੱਖ ਦੱਸਣ ਦੇ ਲਈ ਕੇਵਲ ਤੇ ਕੇਵਲ ਸਰਕਾਰ ਡਰਾਮਾ ਕਰ ਰਹੀ ਹੈ ਜਿਹੜਾ ਐਫੀਡੇਵਿਟ ਦਿੱਤਾ ਸੀ ਉਹਨਾ ਸਟਰੋਂਗ ਨਹੀਂ ਦਿੱਤਾ ਸੀਗਾ ਜੀ ਕਿਹੜਾ ਐਫੀਡੇਵਿਟ ਹਾਈ ਕੋਰਟ ਦੇ ਵਿੱਚ ਜਿਹੜਾ ਸਾਡੇ ਤਾਂ ਬਹੁਤ ਦੇਰ ਤੋਂ ਉਸ ਦਾ ਇਹਨਾਂ ਦੇ ਐਫੀਡੇਵਿਟ ਵੀ ਸੰਭਾਲਦੇ ਫਿਰਦੇ ਆ ਉਹ ਤਾਂ ਨਾਂ ਬੋਲਣ ਘਟੋ ਘਟ ਜਿਨ੍ਹਾਂ ਨੇ ਚਾਂਦੀਆਂ ਕਈਆਂ ਫੜਾਈਆਂ ਇਹਨਾਂ ਨੂੰ ਹੈ ਤਾਂ ਉਹਨਾਂ ਦਾ ਕੀ ਹੈ ਤੁਸੀਂ ਦੇਖ ਤਾਂ ਲਿਆ ਵਿਧਾਨ ਸਭਾ ਚ ਬਾਈ ਬਾਬਾ ਸਾਹਿਬ ਉਹ ਹੋਰ ਹੀ ਗੱਲਾਂ ਕਾਦੇ ਆ ਠੀਕ ਨਹੀਂ ਹੈਗੇ ਉਹ ਬੀਬੀ ਐਮ ਬੀ ਦੇ ਵਿੱਚ ਜਿਵੇਂ ਜਿਵੇਂ ਪੰਜਾਬ ਕੋਟੇ ਦੀਆਂ ਭਰਤੀਆਂ ਜਿਹੜੀਆਂ ਉਹ ਲਗਾਤਾਰ ਪਿਛਲੇ ਸਮੇਂ ਚ ਕੱਟੀਆਂ ਉਹਦੇ ਲਈ ਵੀ ਕੋਈ ਕਾਨੂੰਨੀ ਚਾਰਾ ਜੋਈ ਕਰ ਰਹੇ ਆ ਜੀ ਕਾਹਦੇ ਚ ਜਿਹੜੀ ਭਰਤੀ ਜਿਹੜੀ ਹੈ ਪੰਜਾਬ ਦੇ ਕੋਟੇ ਦੀਆਂ ਕੱਟੀਆਂ ਜੀ ਅਜ ਤਾਂ ਬੀਬੀ ਐਮ ਬੀ ਖਤਮ ਕਰਨ ਬਾਰੇ ਸੋਚਦੇ ਨੇ ਅਜ ਤਾਂ ਉਹ ਕਹਿੰਦਾ ਕਾਦੇ ਬਸ ਚਿੱਟਾ ਹਾਥੀ ਬੰਨੇ ਜੀ ਮੰਨ ਦਸੋ ਜੀ ਹਰਤੀ ਜ਼ਮੀਨ ਇਹਨਾਂ ਨੂੰ ਪੈਸੇ ਦੇਣੇ ਹਰ ਤਮਾਹੀ ਕਿੱਥੇ ਪੈਸੇ ਖਰਚ ਦੇਣੇ ਫਟਾ ਖੋਲਦਾਂਗੇ ਜੀ ਫਟਾ ਬੰਦ ਕਰਦਾਂਗੇ ਦੋ ਕੰਮ ਨੇ ਇਹਨਾਂ ਕੋਲੇ ਸੋ ਬੀਬੀ ਐਮ ਬੀ ਦਾ ਪੁ ਕਿ ਇਹਦਾ ਸੰਵਿਧਾਨ ਚੇਂਜ ਕਰੋ ਅੱਜ ਦਾ ਅੱਜ ਬਤਾ। ਜਿਹੜਾ ਸੈਕਿਉਰਿਟੀ ਐਕਟ ਜਿਹੜੀ ਉਹਦੀ ਬੈਠਕ ਦੀ ਜਿਹੜੀ ਤੁਸੀਂ ਇੱਕ ਹੋਰ ਜਿਹੜੀ ਬਣਾਈ ਆ ਤੁਸੀਂ ਕਮੇਟੀ ਉਹਦਾ ਡੈਲੀਗੇਸ਼ਨ ਤੁਹਾਡੇ ਸਰਕਾਰ ਦੇ ਉੱਤੇ ਲਾਰੇ ਨੇ ਕਾਂਗਰਸ ਦੇ ਕਈ ਲੀਡਰ ਲਾਰੇ ਨੇ ਉਹਦੇ ਬਾਰੇ ਕੀ ਵੀ ਤੋਂ ਤੁਹਾਡੇ ਹੁੰਦੇ ਜਿਹੜੀ ਆ ਉਹ ਜਿਹੜੀ ਕਮੇਟੀ ਜਿਹੜੀ ਬਣ ਗਈ ਤੁਸੀਂ ਆਪ ਜਿਹੜੀ ਆ ਉਹਨੂੰ ਮੰਨ ਉਸ ਵੇਲੇ ਸਰਕਾਰ ਕੀ ਦੀ ਸੀ ਡੈਮ ਸੇਫਟੀ ਐਕਟ ਆਇਆ ਸੀਗਾ ਉਹ ਕਹਿੰਦਾ ਉਹਦੋਂ ਜਦੋਂ ਦੋ ਇਸ ਵੇਲੇ ਡੈਮ ਸੇਫਟੀ ਐਕਟ ਪਰਲਮੈਂਟ ਚ ਆਇਆ ਸੀ ਸਰਕਾਰ ਕੀ ਦੀ ਸੀ ਹੈ ਨੀ ਫਿਰ ਉਹਦੋਂ ਕਿਹਨੂੰ ਬੁਲਾਇਆ ਇਹਨਾਂ ਨੇ ਉਹ ਕਹਿੰਦੇ ਨਹੀਂ ਉਹ ਪੂਆਤਮਨ ਕੱਲਾ ਸੀ ਉੱ ਇਹਨਾਂ ਦੇ ਕਿੰਨੇ ਸੀ ਕਾਂਗਰਸ ਦੇ ਸਾਰੇ ਉੱਥੇ ਸੀਗੇ ਭਈ ਬੁਰਲ ਕਰਦੇ ਉੱਥੇ ਕੱਲਾ ਬਹੁਤ ਮੰਤਾਂ ਤੇ ਪਾਈ ਜਾਓ ਕੋਈ ਕੱਲਾ ਵੀ ਵਿਰੋਧ ਕਰੇ ਇੱਥੇ ਆ ਕੇ ਸਰਕਾਰ 'ਚ ਵੀ ਆ ਕੇ ਇਹੀ ਕਰੇ ਜਿਸ ਵੇਲੇ ਟਾਈਮ ਹੈ ਸੇਫਟੀ ਐਕਟ ਆਇਆ 2021 ਸਰਕਾਰ ਕੀ ਨਹੀਂ ਸੀ ਕਾਂਗਰਸ ਕਿਰਪਾ ਕਰਕੇ ਦੱਸ ਦੇ ਕਰੋ ਮਹਾਂਸਲ ਤੁਸੀਂ ਪ੍ਰਾਪਰਟੀਆਂ ਦੀ ਗੱਲ ਕੀਤੀ ਹੈ ਜੀ ਪ੍ਰਾਪਰਟੀਆਂ ਦੀ ਗੱਲ ਕੀਤੀ ਹੈ ਤੁਸੀਂ ਸਰ ਇੱਕ ਲੋਕ ਇੱਥੇ ਦੀ ਗੱਲ ਹੈ ਕਿ ਗੁਰਦਾਸਪੁਰ ਪ੍ਰਸ਼ਾਸਨ ਨੇ ਇੱਕ ਫੈਸਲਾ ਦਿੱਤਾ ਕਿ ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਬਲੈਕਆਊਟ ਹੋਏਗਾ डीसी ਨੇ ਆਰਡਰ ਜਾਰੀ ਕੀਤੇ ਨੇ ਕਿ ਰਾਤ ਨੂੰ ਬੱਚੇ ਹੀ ਪਾ ਦੇ। ਇਹ ਦੇਖੋ ਇਹ ਤਾਂ ਦੇਖੋ ਆਰਮੀ ਦਾ ਸਹਿਯੋਗ ਕਰਾਂਗੇ ਅਸੀਂ। ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਜਾਂ ਡਿਫੈਂਸ ਮਿਨਿਸਟਰੀ ਤੋਂ ਤਹਾ ਤੋਂ ਜਿਹੜੇ ਆਰਡਰ ਆਉਣਗੇ। ਉਹਨੂੰ ਤਾਂ ਫੋਲੋ ਕਰਾਂਗੇ। ਮੈਂ ਇਹੀ ਤਾਂ ਕਹਿਣਾ ਇੱਕ ਪਾਸੇ ਤਾਂ ਅਸੀਂ ਆਹ ਮੁਸੀਬਤ 'ਚ ਪਏ ਹੋਏ ਆਂ। ਬਲੈਕਆਊਟ ਹੋ ਰਹੇ ਨੇ। ਕੋਈ ਪਤਾ ਨਹੀਂ ਕਿਹੜੀ ਮਿਜ਼ਾਈਲ ਕਿੱਥੇ ਆਉਣੀ ਹੈ, ਕਿੱਥੇ ਡਿੱਗਣੀ ਹੈ। ਦੂਜੇ ਪਾਸੇ ਆਹ ਸਾਨੂੰ ਕਿਉਂ ਤੁਸੀਂ ਸੰਕਟ ਮਰਦ ਤਾਂ ਸਾਡੇ ਤੇ। ਤੁਹਾਨੂੰ 12 ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜਾਊਗਾ। ਕਰ ਲਿਓ ਉਹਨੂੰ ਕੀ ਕਰਨਾ ਅਸੀਂ ਕਿਹੜਾ ਇਸ ਪਾਣੀ ਨੂੰ ਵੇਚਣਾ ਜੀ ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ ਪਰ ਅਸੀਂ ਤਾਂ ਇਹ ਨਾ ਬਿਜਲੀ ਪੈਦਾ ਕਰਨੀ ਉਹ ਵੀ ਕਿਸਾਨਾਂ ਵਾਸਤੇ ਹੈ ਖੇਤਾਂ ਜਾਊਗਾ ਉਹ ਵੀ ਕਿਸਾਨਾਂ ਵਾਸਤੇ ਹੈ ਪੀਣ ਵਾਸਤੇ ਉਹ ਵੀ ਪਿੰਡਾਂ ਆਣੇ ਵਾਸਤੇ ਸੋ ਇਹੇ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਭਾਜਪੀ ਜਿਹੜੀ ਹੈ ਉਹ ਐਂਟੀ ਪੰਜਾਬ ਹੈ ਜਦੋਂ ਉਹ ਕਿਸੇ ਹੋਰ ਪਾਸਿਓਂ ਨਾ ਜਿੱਤਣ ਚਾਹੇ ਉਹ ਵੋਟਾਂ ਵਾਲੇ ਪਾਸਿਓਂ ਆਇਆ ਚਾਹੇ ਉਹ ਕਿਸੇ ਬਸ ਜਦੋਂ ਤੂੰ ਉਹ ਸਿਜ ਕਰਦੇ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਗੀ ਘੁੱਟੀ ਜਾਵੇ ਤੇ ਇਹ ਨਹੀਂ ਹੋਣ ਦੇਵਾਂਗੇ ਸਰ ਸਾਹਿਬ ਤੁਸੀਂ ਇਹ ਗੱਲ ਕੀ ਕਿਹਦੇ ਪੰਨ ਰਹਿ ਮੰਤਰੀ ਦੀ ਮੀਟਿੰਗ ਹੈ ਉੱਚ ਕੋਈ ਗੱਲ ਹੋਈ ਪਾਣੀ ਦੀ ਆਪਾਂ ਗੱਲ ਕਰੀਏ ਨਹੀਂ ਕੱਲ ਤਾਂ ਸਿਰਫ ਜਿਹੜੇ ਬਲੈਕ ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਠੀਕ ਹੈ ਉਹੀ ਸ਼ਾਮਲ ਸੀ ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ ਆ ਮਮਤਾ ਐਨਰਜੀ ਸੀਗੇ ਬਿਹਾਰ ਵਾਲਿਆਂ ਦਾ ਵੀ ਬਾਰਡਰ ਲੱਗਦਾ ਹੈ

पूरा सरकार नहीं पूरे पंजाबी नब्बे परसेंट कुर्बानियाँ इस देश को इस तिरंगे को लहराने के लिए हमारी हैं तो सामने भी हम ही खड़े होते हैं उनके पहली गोली पंजाबियों के सीने में ही आती है तो ऑपरेशन सिंदूर बड़ा अच्छा उनके जो जितने भी आतंकवादियों के जो मुख्यालय थे जो उनके ट्रेनिंग सेंटर थे वो तबाह किए हैं बहुत अच्छी बात लेकिन उन्होंने क्या किया वो सिविल पे अटैक कर रहे हैं हमारे गुरुद्वारा साहब में ਵਾ ਗੋਲਾ ਗिरा 3 1 ਰਾਗੀ 2 ਗ੍ਰੰਥੀ ਆਰਤੀ ਸਿੰਘ ਸ਼ਹੀਦ ਹੋ ਗਏ ਮਤਲਬ ਉਹ ਸਿਵਲ 'ਤੇ ਕਰ ਰਹੇ ਹਨ ਹਮ ਉਹਨਾਂ ਦੇ ਅਤੰਗਵਾਦੀਆਂ ਦੇ ਟਿਕਾਣਿਆਂ 'ਤੇ ਕਰ ਰਹੇ ਹਨ ਠੀਕ ਹੈ ਨਾ ਈਵਨ ਆਮਨੇ ਅਭੀ ਉਹਨਾਂ ਦੀ ਫੌਜ 'ਤੇ ਨਹੀਂ ਕੀਤਾ ਅਤੰਗਵਾਦੀਆਂ ਦੇ ਟਿਕਾਣੇ 'ਤੇ ਕੀਤਾ ਹੈ ਤੋ ਅਗਰ ਉਹ ਮਤਲਬ ਬਾਜ ਨਹੀਂ ਆਉਣਗੇ ਤੋ ਹਮਾਰੀ ਫੌਜ ਤਿਆਰ ਹੈ ਔਰ ਫੌਜ ਕੌਂਸਲ ਬਣਾਉਣੇ ਲਈ ਹਮ ਤਿਆਰ ਹੈ ਕੋਈ ਪੈਨਿਕ ਨਾ ਹੋਏ ਪਾਣੀ ਦੀ ਹੈ ਜਿੱਥੇ ਤੁਸੀਂ ਪਾਈਪਾ ਬਵਾਈਆਂ ਚਾਰੋਂ ਪਾਸੇ ਪੰਜਾਬ ਦੇ ਵਿੱਚ ਸ਼ਲਾਂਗਾ ਹੁੰਦੀ ਹੈ ਉੱਥੇ ਨੰਗਲ ਦੇ ਨਾਲ ਲੱਗਦੇ ਇਲਾਕੇ ਮੋਜਵਾਲ ਇਹ ਟੱਬਾ ਟੱਪਰੀਆਂ ਤੱਕ ਜੋ ਪਾਣੀ ਦੀ ਹਰਜੋਤ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਗੱਲ ਆਕੀ ਸੀ ਉਹਦਾ ਉਹ ਕਿੱਥੇ ਤੱਕ ਪ੍ਰੋਜੈਕਟ ਚੱਲਿਆ ਉਹ ਨਹੀਂ ਤਾਂ ਕਹਿਣਾ ਕਿ ਇਹ ਪਾਣੀ ਅਸੀਂ ਇੱਥੇ ਹੀ ਵਰਤਾਂਗੇ ਪਹਿਲਾਂ ਹੈੱਡ ਹੈੱਡ ਨੂੰ ਪਾਣੀ ਦੇ ਦਈਏ ਟੇਲਾਂ ਤੱਕ ਵੀ ਪਹੁੰਚਾਉਣਾ ਹੈ ਤੇ ਤੁਸੀਂ ਸਾਥੋਂ ਹਜੇ ਫੇਰ ਆਪ ਫੱਟੇ ਚੱਕਣ ਆ ਜੰਨੇ ਸਵੇਰੇ ਸਵੇਰੇ ਤੁਸੀਂ ਗੇਟ ਖੋਲਣ ਆ ਜੰਨੇ ਹੋ ਚੋਰੀ ਨੂੰ ਸਾਥੋਂ ਇਹ ਇਸ ਤਰ੍ਹਾਂ ਦੀ ਹਰਕਤ ਨੂੰ ਤਾਂ ਕੋਈ ਬਰਦਾਸ਼ਤ ਨਹੀਂ ਕਰੂਗਾ। ਮਾਮਲੇ ਪਾਣੀ ਦਾ ਹੱਲ ਹੋਊਗਾ ਜਿਹੜੀਆਂ BBMP ਨੇ ਪਾਣੀ ਐ ਛੱਡ ਦਿੱਤਾ ਗਿਆ ਮੇਰੇ ਖਾਸ ਤੌਰ ਤੇ ਨਹਿਰਾਂ ਦੇ ਇਧਰਲੇ ਪਾਸੇ। ਉਹ ਤਾਂ ਫਿਰ ਸਾਰਾ ਕੁਝ ਕਰਾਂਗੇ ਫਿਰ ਇਸ ਦਾ। ਜੁਸਾਬ ਹੋਣ ਲੱਗ ਗਿਆ ਫਿਰ ਸਾਰਾ ਹੀ ਹੋ ਜਾਊਗਾ। ਸਰ ਲਾਸਟ ਕੁਐਸਚਨ ਹੈ ਜੀ। ਕਿਸੇ ਵਿਧਾਨ ਸਭਾ ਚ ਕਿਹਾ ਸੀ ਡਰਾਫਟ ਲੈ ਕੇ ਆਉਂਗੇ ਕਦੋਂ ਤੱਕ ਸਰਕਾਰ। ਉਹ ਉਹ ਤਾਂ ਪਹਿਲਾਂ ਇਹਨਾਂ ਤੋਂ ਦਿੱਲੀ ਹੋ ਸੀ। ਆਹਾ ਤੇ ਉਹ ਜਿਹੜਾ ਬਾਰਡਰ ਵਾਲਾ ਅਸੀਂ ਕਰ ਲਾਂਗੇ ਅਸੀਂ ਜੀ ਸਾਹਿਬ ਨੂੰ ਦੱਸਿਆ ਹੋਇਆ ਬਣਾਵਾਂਗੇ ਡਰਾਫਟ ਬਣਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦਾ ਕਿਉਂਕਿ ਕਾਨੂੰਨ ਨੇ ਅੱਗੇ ਪਤਾ ਨਹੀਂ ਕਿੰਨੇ ਸਾਲ ਚੱਲਣਾ ਹੁੰਦਾ ਸੋ ਉਹਦੇ 'ਚ ਕੋਈ ਕਮੀ ਨਾ ਰਹਿ ਜਾਏ ਤਾਂ ਕਿ ਕੋਈ ਇਸ ਤਰ੍ਹਾਂ ਦਾ ਕਲੋਜ਼ ਨਾ ਕੋਈ ਵੀਕ ਵੀਕ ਪੁਆਇੰਟ ਨਾ ਰਹਿ ਜਾਏ ਕਿ ਕੱਲ ਨੂੰ ਕੋਟਾਂ ਕੋਟਾਂ 'ਚ ਲੈ ਜਾਣਾ ਸੋ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਅਸੀਂ ਆਪ ਕਰਨ ਜੋਗੇ ਹੈਗੇ ਆ ਅਸੀਂ ਦੇਸ਼ ਦੀ ਰਾਖੀ ਕਰਨ ਜੋਗੇ ਹੈਗੇ ਆ ਤਾਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਜੋਗੇ ਬਹੁਤ ਬਹੁਤ ਧੰਨਵਾਦ